ਹਾਂ ਵੀ ਦੋਸਤੋ, ਆਪਾਂ ਤੁਹਾਡੇ ਸਾਹਮਣੇ ਇੱਕ ਲੈ ਕੇ ਆਏ ਸਟੋਰੀ ਨਵੀਂ, ਰਕੇਸ਼ ਕੁਮਾਰ। ਇਹ ਰਕੇਸ਼ ਕੁਮਾਰ ਇੱਕ Maharashtra ਦੇ ਵਿੱਚ ਬਹੁਤ ਹੀ ਵੱਡਾ ਕਾਰੋਬਾਰੀ ਇਨਸਾਨ ਸੀ, ਜਿਹਦੀਆਂ ਫੈਕਟਰੀਆਂ, ਹੋਰ ਕੰਪਨੀਆਂ ਤੇ ਬਾਹਰਲੇ ਮੁਲਕਾਂ ਦੇ ਵਿੱਚ ਸਮਾਨ ਜੋ ਸਪਲਾਈ ਕਰਦਾ ਸੀ। ਬਹੁਤ ਵੱਡਾ ਬਿਜ਼ਨਸ ਉਸ ਬੰਦੇ ਦਾ ਸੀ ਤੇ ਉਸ ਦਾ ਇੱਕ ਲੜਕਾ ਸੀ ਜਿਹਦਾ ਨਾਮ ਸੀ ਨਿਤਿਸ਼ ਕੁਮਾਰ ਤੇ ਇੱਕ ਉਹਦੇ ਘਰ ਵਾਲੀ ਸੀ। ਤਿੰਨ ਘਰ ਦੇ ਵਿੱਚ ਮੈਂਬਰ ਸੀ ਜਿਨ੍ਹਾਂ ਦੀ ਜ਼ਿੰਦਗੀ ਬਹੁਤ ਹੀ ਵਧੀਆ ਚੱਲ ਰਹੀ ਸੀ। ਟਾਈਮ ਆਉਂਦਾ, ਰਕੇਸ਼ ਕੁਮਾਰ ਦੇ ਘਰ ਵਾਲੀ ਦੀ ਡੈਥ ਹੋ ਜਾਂਦੀ ਹੈ ਤੇ ਮਗਰ ਦੋਨੇ ਪਿਓ ਤੇ ਪੁੱਤ ਹੀ ਰਹਿ ਜਾਂਦੇ ਆ। ਐਡੀ ਵੱਡੀ ਕੰਪਨੀ ਦੇ ਮਾਲਕ ਹੋਣ ਕਾਰਨ, ਬੀਜੀ ਹੋਣ ਕਾਰਨ, ਰੋਟੀ ਪਾਣੀ ਤੋਂ, ਘਰ ਦੇ ਕੰਮਾਂ ਤੋਂ ਬਹੁਤ ਜ਼ਿਆਦਾ ਪ੍ਰੋਬਲਮ ਦੇ ਵਿੱਚ ਫਸ ਜਾਂਦੇ ਆ ਤੇ ਰਕੇਸ਼ ਕੁਮਾਰ ਆਪਣੇ ਪੁੱਤਰ ਨੂੰ, ਨਿਤਿਸ਼ ਕੁਮਾਰ ਨੂੰ ਕਹਿੰਦਾ ਹੈ ਕਿ ਪੁੱਤ ਜੀ, ਤੁਸੀਂ ਵਿਆਹ ਕਰ ਲਓ। ਨਿਤਿਸ਼ ਕੁਮਾਰ ਆਪਦੇ ਬਾਪ ਨੂੰ ਦੇਖਦਾ ਹੋਇਆ, ਘਰ ਦਾ ਕੰਮ ਨਾ ਹੁੰਦਾ ਰੋਟੀ ਪਾਣੀ ਬਣਾਉਣ ਦਾ, ਤੇ ਉਸਨੇ ਇਹ ਫੈਸਲਾ ਕਰ ਲਿਆ ਕਿ ਕੋਈ ਗੱਲ ਨਹੀਂ, ਕਿ ਮੈਂ ਸ਼ਾਦੀ ਕਰਨ ਨੂੰ ਤਿਆਰ ਹਾਂ। ਪਰ ਸ਼ਾਦੀ ਹੋਵੇ ਕਿਵੇਂ, ਰਿਸ਼ਤਾ ਕੌਣ ਕਰਾਵੇ, ਕੁੜੀ ਕਿਵੇਂ ਲੱਭੀ ਜਾਵੇ? ਉਹਨਾਂ ਨੇ ਇੱਕ ਅਖਬਾਰ ਦੇ ਵਿੱਚ ਇਸ਼ਤਿਹਾਰ ਦਿੱਤਾ ਕਿ ਬਿਜ਼ਨਸਮੈਨ ਰਕੇਸ਼ ਕੁਮਾਰ ਪੁੱਤਰ ਨਿਤਿਸ਼ ਕੁਮਾਰ ਲਈ ਲੜਕੀ ਚਾਹੀਦੀ ਹੈ, ਕੋਈ ਵੀ ਕਾਸਟ ਦੀ ਹੋਵੇ ਕੋਈ ਚੱਕਰ ਨਹੀਂ, ਪਰ ਲੜਕੀ ਘਰ ਦੇ ਕੰਮਕਾਰ ਤੇ ਪੜ੍ਹੀ ਲਿਖੀ ਹੋਣੀ ਜ਼ਰੂਰੀ ਹੈ। ਇੱਕ ਲੜਕੀ ਨੇ ਅਖਬਾਰ ਦੇਖਿਆ ਜਿਸ ਦਾ ਨਾਮ ਸੀ ਸੰਧਿਆ। ਲੜਕੀ ਪੜ੍ਹੀ ਲਿਖੀ ਸੀ, ਕੱਦ ਕਾਠ ਚੰਗਾ ਸੀ, ਸੋਹਣੀ ਸੁਨੱਖੀ ਸੀ। ਉਹਨਾਂ ਆਪਣੇ ਘਰਦਿਆਂ ਨੂੰ ਅਖਬਾਰ ਤੋਂ ਦੇਖ ਕੇ ਆਪਦੇ ਘਰਦਿਆਂ ਨਾਲ ਗੱਲ ਕੀਤੀ, ਆਪਦੇ ਮਾਪਿਆਂ ਨਾਲ, ਤੇ ਲੜਕੇ ਤੱਕ ਪਹੁੰਚ ਕੀਤੀ ਗਈ, ਰਕੇਸ਼ ਕੁਮਾਰ ਤੱਕ ਅਤੇ ਉਸਦੇ ਪੁੱਤਰ ਨਿਤਿਸ਼ ਕੁਮਾਰ ਤੱਕ ਪਹੁੰਚ ਕੀਤੀ ਗਈ। ਲੜਕੀ ਦੇਖੀ ਗਈ, ਸਾਹਮਣੇ ਬਿਠਾ ਕੇ ਸਾਰੀ ਗੱਲਬਾਤ ਹੋਈ ਜਿਵੇਂ ਅੱਜ ਕੱਲ੍ਹ ਚੱਲਦਾ ਏ, ਤੇ ਉਹਨਾਂ ਦੇ ਰਿਸ਼ਤਾ ਉਹ ਫਿੱਟ ਆ ਗਿਆ।
ਸ਼ਗਨ ਦੀ ਰਸਮ ਹੋਈ, ਉਸ ਤੋਂ ਬਾਅਦ ਵਿਆਹ ਹੋਇਆ। ਵਿਆਹ ਤੋਂ ਬਾਅਦ ਜ਼ਿੰਦਗੀ ਬੜੀ ਖੁਸ਼ੀਆਂ ਹਾਸਿਆਂ ਖੇਡਾਂ ਦੇ ਨਾਲ ਸ਼ੁਰੂ ਹੋ ਗਈ ਤੇ ਜਿਹੜਾ ਰੋਟੀ ਪਾਣੀ ਵੱਲੋਂ ਪਰੇਸ਼ਾਨ ਹੁੰਦੇ ਸੀ, ਉਹ ਵੀ ਪਰੇਸ਼ਾਨੀਆਂ ਦੂਰ ਹੋਈਆਂ। ਜਿਹੜੀ ਸੰਧਿਆ ਲੜਕੀ ਸੀ, ਪੜ੍ਹੀ ਲਿਖੀ ਸੀ, ਉਹ ਘਰ ਦੇ ਵਿੱਚ ਹੀ ਰਹਿੰਦੀ ਸੀ, ਕੰਮਕਾਰ ਕਰਦੀ ਸੀ, ਜੋ ਆਪਣੀਆਂ ਘਰ ਦੀਆਂ ਔਰਤਾਂ ਕਰਦੀਆਂ, ਸਵੇਰੇ ਜਲਦੀ ਉੱਠਣਾ, ਆਪਦੇ ਸਹੁਰਾ ਸਾਹਿਬ ਨੂੰ ਤੇ ਆਪਦੇ ਘਰ ਵਾਲੇ ਨੂੰ ਸਵੇਰੇ ਖਾਣਾ ਬਣਾ ਕੇ, ਨਾਸ਼ਤਾ ਬਣਾ ਕੇ ਉਹਨਾਂ ਨੂੰ ਜਾਣਾ, ਉਹਨਾਂ ਵਾਸਤੇ ਤਿਆਰੀ ਕਰਨੀ ਤੇ ਉਹਨਾਂ ਨੂੰ ਭੇਜਣਾ। ਉਹ ਸਵੇਰੇ ਸਵੇਰੇ ਆਪਦਾ ਰੋਟੀ ਪਾਣੀ ਤਿਆਰ ਹੋ ਕੇ ਆਪਦੇ ਬਿਜ਼ਨਸ, ਜੋ ਉਹਨਾਂ ਦੀਆਂ ਫੈਕਟਰੀਆਂ ਸੀ, ਜੋ ਬਿਜ਼ਨਸ ਕਰਦੇ ਸੀ, ਉਹ ਪਹੁੰਚਦੇ ਗੱਡੀਆਂ ਲੈ ਕੇ। ਬੰਦੇ ਬਹੁਤ ਜ਼ਿਆਦਾ ਤਗੜੇ ਸੀ, ਪਰ ਕਿਸੇ ਕਾਰਨ ਜਦੋਂ ਵਿਆਹ ਹੋਏ ਨੂੰ ਛੇ ਮਹੀਨੇ ਲੰਘ ਜਾਂਦੇ ਆ ਤੇ ਜਿਹੜਾ ਨਿਤਿਸ਼ ਕੁਮਾਰ ਜਿਹਦਾ ਵਿਆਹ ਹੋਇਆ ਹੁੰਦਾ, ਉਹਦਾ ਜਦੋਂ ਉਹ ਆਪਣੀ ਕੰਪਨੀ ਚੋਂ ਘਰ ਨੂੰ ਸ਼ਾਮ ਨੂੰ ਵਾਪਸ ਆ ਰਿਹਾ ਹੁੰਦਾ ਤੇ ਉਹਦਾ ਐਕਸੀਡੈਂਟ ਹੋ ਜਾਂਦਾ। ਜਦੋਂ ਐਕਸੀਡੈਂਟ ਹੋ ਜਾਂਦਾ, ਐਕਸੀਡੈਂਟ ਇਤਨਾ ਇੰਨਾ ਭੈੜਾ ਹੁੰਦਾ ਕਿ ਉਸ ਨਿਤਿਸ਼ ਕੁਮਾਰ ਦੀ ਉਸੇ ਟਾਈਮ ਤੇ ਮੌਤ ਹੋ ਜਾਂਦੀ ਆ। ਜਦੋਂ ਮੌਤ ਹੋ ਜਾਂਦੀ ਆ, ਘਰੇ ਪਤਾ ਲੱਗਦਾ ਹੈ ਤੇ ਘਰ ਦੇ ਵਿੱਚ ਇੰਨੀ ਦੁਖਦਾਈ ਜਦੋਂ ਪਤਾ ਲੱਗਦਾ ਹੈ ਕਿ ਬਹੁਤ ਜ਼ਿਆਦਾ ਦੁੱਖ ਮਨਾਇਆ ਜਾਂਦਾ ਕਿ ਕੱਲਾ ਕੱਲਾ ਪੁੱਤ ਰਕੇਸ਼ ਕੁਮਾਰ ਦਾ ਜੋ ਦੁਨੀਆ ਤੋਂ ਚਲਿਆ ਗਿਆ। ਪਰ ਰਕੇਸ਼ ਕੁਮਾਰ ਦੀ ਉਮਰ ਜ਼ਿਆਦਾ ਹੋਣ ਨਾ ਹੋਣ ਜ਼ਿਆਦਾ ਹੋਣ ਕਾਰਨ ਉਹ ਆਪਣੇ ਪੁੱਤਰ ਦੇ ਨਾਲ ਕੰਪਨੀ ਨਹੀਂ ਸੀ ਜਾਂਦਾ। ਉਹਨੇ ਕੰਪਨੀ ਜਿਹੜੀ ਸੀ ਉਹ ਛੱਡ ਦਿੱਤੀ ਸੀ। ਉਹ ਘਰ ਦੇ ਵਿੱਚ ਹੀ ਰਹਿੰਦਾ ਸੀ ਕਿਉਂਕਿ ਉਹਦੀ ਉਮਰ ਜ਼ਿਆਦਾ ਹੋ ਚੁੱਕੀ ਸੀ, ਉਹ ਨਹੀਂ ਜਾ ਸਕਦਾ ਸੀ। ਪਰ ਉਹਦਾ ਜਿਹੜਾ ਬੋਝ ਸੀ ਸਾਰਾ ਫੇਰ ਉਸ ਤੇ ਰਕੇਸ਼ ਕੁਮਾਰ ਤੇ ਹੀ ਆ ਗਿਆ, ਕਿਉਂਕਿ ਇੱਕ ਤਾਂ ਉਹਦੀ ਲੜਕੇ ਦੀ ਡੈਥ ਹੋ ਗਈ, ਇੱਕ ਕਾਰੋਬਾਰ ਬਹੁਤ ਵੱਡਾ ਸੀ ਤੇ ਇੱਕ ਉਹਦੀ ਨੂੰਹ ਦੀ ਟੈਨਸ਼ਨ ਬਹੁਤ ਜ਼ਿਆਦਾ ਬਣ ਗਈ। ਚਲੋ ਹੌਲੀ ਹੌਲੀ ਟਾਈਮ ਲੰਘਿਆ ਤੇ ਉਸ ਦਾ ਜੋ ਕਿਰਿਆ ਕਰਮ ਸੀਗਾ ਲੜਕੇ ਦਾ, ਪੁੱਤਰ ਨਿਤਿਸ਼ ਕੁਮਾਰ ਦਾ, ਉਦੋਂ ਬਾਅਦ ਹੌਲੀ ਹੌਲੀ ਜ਼ਿੰਦਗੀ ਫੇਰ ਲੀਹ ਤੇ ਚੱਲੀ। ਪਰ ਰਕੇਸ਼ ਕੁਮਾਰ ਨੂੰ ਇੱਕ ਚੀਜ਼ ਬਹੁਤ ਵੱਢ ਵੱਢ ਕੇ ਖਾਈ ਜਾਂਦੀ ਸੀ ਕਿ ਜਿਹੜੀ ਉਹਦੀ ਜਵਾਨ ਨੂੰਹ ਘਰੇ ਬੈਠੀ ਸੀ ਕਿ ਮੈਂ ਹੁਣ ਇਸ ਦਾ ਕਰਾਂ ਕੀ? ਨਾ ਉਹ ਉਸ ਨੂੰ ਕਿਤੇ ਛੱਡ ਸਕਦਾ ਸੀ, ਨਾ ਉਹਨੂੰ ਕਿਤੇ ਉਹ ਵਾਪਸ ਉਹਨਾਂ ਆਪਦੇ ਮਾਂ-ਪਿਓ ਕੋਲੇ ਭੇਜ ਸਕਦਾ ਸੀ। ਉਹਦੀ ਜ਼ਿੰਮੇਵਾਰੀ ਹੋਰ ਵੀ ਬਹੁਤ ਜ਼ਿਆਦਾ ਵੱਧ ਗਈ। ਪਰ ਫੇਰ ਉਸਨੇ ਇੱਕ ਫੈਸਲਾ ਕੀਤਾ, ਆਪਦੀ ਜੋ ਸੰਧਿਆ ਨੂੰਹ ਸੀ ਉਸ ਨੂੰ ਬੋਲਿਆ ਕਿ ਬੇਟਾ, ਤੁਸੀਂ ਮੈਥੋਂ ਨਹੀਂ ਹੁਣ ਜਾ ਹੁੰਦਾ ਕੰਪਨੀ ਦੇ ਵਿੱਚ, ਤੁਸੀਂ ਹੁਣ ਕੰਪਨੀ ਨੂੰ ਆਪਦੇ ਹੱਥ ਵਿੱਚ ਕਰੋ ਤੇ ਜਾਣਾ ਆਉਣਾ ਸ਼ੁਰੂ ਕਰੋ। ਪਰ ਸੰਧਿਆ ਪੜ੍ਹੀ ਲਿਖੀ ਸੀਗੀ, ਉਹਨੇ ਇਹ ਗੱਲ ਦੀ ਜ਼ਿੰਮੇਵਾਰੀ ਪੂਰੀ ਚੱਕੀ ਤੇ ਉਹ ਆਪਣੀ ਕੰਪਨੀ ਦੇ ਵਿੱਚ ਜਾਣ ਲੱਗ ਗਈ।
ਉਹਨੇ ਹੌਲੀ ਹੌਲੀ ਸਾਰਾ ਹਿਸਾਬ ਕਿਤਾਬ ਜਿਹੜਾ ਰਕੇਸ਼ ਕੁਮਾਰ ਸੀ, ਉਹਨੇ ਦੱਸ ਦਿੱਤਾ ਕਿ ਆਪਣੀਆਂ ਇੰਨੀਆਂ ਕੰਪਨੀਆਂ ਏ, ਇੰਨੇ ਮੁਲਾਜ਼ਮ ਲੱਗੇ ਆ ਤੇ ਆਹ ਆਪਣੇ ਪਾਰਟਸ ਬਣਦੇ ਆ, ਇੰਨੀ ਆਪਾਂ ਨੂੰ ਕਮਾਈ ਆ ਤੇ ਇੰਨੀਆਂ ਆਪਣੀ ਕੋਲੇ ਜਾਇਦਾਦ ਆ, ਇੰਨੀਆਂ ਆਪਣੇ ਕੋਲੇ ਗੱਡੀਆਂ ਏ। ਨੂੰਹ ਹੌਲੀ ਹੌਲੀ ਕੰਮ ਤੇ ਜਾਣਾ ਸਟਾਰਟ ਕਰ ਦਿੰਦੀ ਆ। ਜਦੋਂ ਉਹਨੂੰ ਸਾਰੇ ਪੰਜ ਛੇ ਮਹੀਨੇ ਹੋ ਜਾਂਦੇ ਆ ਕੰਮ ਤੇ ਜਾਂਦੀ ਨੂੰ, ਉਸ ਨੂੰ ਸਾਰੇ ਕਾਰੋਬਾਰ ਦਾ ਪਤਾ ਲੱਗ ਜਾਂਦਾ ਹੈ ਕਿ ਸਾਡੀ ਕੰਪਨੀ ਕਿੰਨੀ ਫਾਇਦੇ 'ਚ ਜਾ ਰਹੀ ਆ, ਕਿੰਨੇ ਘਾਟੇ 'ਚ, ਕਿੰਨਾ ਸਾਡੇ ਕੋਲੇ ਰੁਪਈਆ ਆ ਰਿਹਾ ਹੈ, ਕਿੰਨਾ ਜਾ ਰਿਹਾ ਹੈ। ਤੇ ਉਹਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ ਜਦੋਂ ਉਹ ਦੇਖਦੀ ਆ ਕਿ ਸਾਨੂੰ ਇੱਕ ਮਹੀਨੇ ਦੀ ਜਾਂ ਸਾਲ ਦੀ ਇੰਨੀ ਕਮਾਈ ਹੋ ਰਹੀ ਆ ਕਿ ਕਿਉਂਕਿ ਉਹ ਫੈਕਟਰੀਆਂ ਬਹੁਤ ਵੱਡੀਆਂ ਸੀ, ਉਹਨਾਂ ਦਾ ਮਾਲ ਜੋ ਸਪਲਾਈ ਬਾਹਰ ਹੁੰਦਾ ਸੀ, ਬਹੁਤ ਜ਼ਿਆਦਾ ਕਮਾਈ ਹੁੰਦੀ ਸੀ। ਪਰ ਕਿਤੇ ਨਾ ਕਿਤੇ ਉਸ ਸੰਧਿਆ ਦੇ ਦਿਮਾਗ ਦੇ ਵਿੱਚ ਇੱਕ ਬਹੁਤ ਹੀ ਸ਼ੈਤਾਨ ਪੈਦਾ ਹੋ ਗਿਆ, ਜਿਹੜਾ ਅੱਗੇ ਜਾ ਕੇ ਉਹਦਾ ਕਾਰਨ ਬਹੁਤ ਬੁਰਾ ਬਣਨ ਵਾਲਾ ਸੀ। ਜਦੋਂ ਸੰਧਿਆ ਨੇ ਦੇਖਿਆ ਕਿ ਇਸ ਪ੍ਰਾਪਰਟੀ ਦੀ ਮਾਲਕਣ ਸਿਰਫ ਮੈਂ ਹੀ ਹਾਂ ਤੇ ਮੇਰੇ ਤੋਂ ਬਗੈਰ ਇਹਦਾ ਕੋਈ ਮਾਲਕ ਨਹੀਂ, ਤੇ ਉਸ ਦੇ ਦਿਲ ਦੇ ਵਿੱਚ ਇੱਕ ਬਹੁਤ ਵੱਡੀ ਆ ਗਈ ਲਾਲਚ ਕਿ ਮੈਂ ਮੇਰੇ ਤੋਂ ਬਗੈਰ ਇਹਦਾ ਕੋਈ ਨਹੀਂ ਹੈਗਾ, ਇਸ ਬਜ਼ੁਰਗ ਦਾ, ਰਕੇਸ਼ ਕੁਮਾਰ ਦਾ, ਕਿ ਮੇਰੀ ਜਾਇਦਾਦ ਆ ਸਾਰੀ। ਪਰ ਉਹ ਹੁਣ ਕਰੇ ਤਾਂ ਕਰੇ ਕਿਵੇਂ? ਇੱਕ ਤਾਂ ਉਹ ਸੀ ਜਵਾਨੀ ਪਹਿਰੇ ਦੇ ਵਿੱਚ ਤੇ ਇੱਕ ਉਹਨੂੰ ਪੈਸਾ ਤੇ ਇੱਕ ਜਵਾਨੀ ਵੜ ਵੜ ਖਾਂਦੀ ਸੀ। ਉਹ ਰਸਤੇ ਦੇ ਵਿੱਚੋਂ ਆਉਂਦੀ ਆਉਂਦੀ ਇੱਕ ਜਗ੍ਹਾ ਰੁਕੀ ਜਿੱਥੇ ਮੈਡੀਕਲ ਸੀ। ਮੈਡੀਕਲ ਤੋਂ ਉਸਨੇ ਕੋਈ ਨਸ਼ੇ ਵਾਲੀ ਵਸਤੂ ਲਈ, ਜੋ ਵੀ ਨਸ਼ਾ, ਟੀਕਾ ਜਾਂ ਗੋਲੀ ਕੁਝ ਵੀ। ਉਹ ਟੀਕਾ ਜਾਂ ਗੋਲੀ ਲਿਆ ਕੇ ਉਹਨੇ ਆਪਦੇ ਸੱਸਰ ਸਹੁਰੇ ਨੂੰ, ਆਪਣੇ ਸਹੁਰੇ ਨੂੰ ਪਾਣੀ ਦੇ ਵਿੱਚ ਘੋਲ ਕੇ ਦੇ ਦਿੱਤੀ ਤੇ ਉਹ ਨੀਂਦ ਦੇ ਵਿੱਚ ਸੌਂ ਗਿਆ। ਫੇਰ ਉਹਦੇ ਨਾਲ ਉਹਨੇ ਕੋਸ਼ਿਸ਼ ਕੀਤੀ ਕਿ ਮੈਂ ਇਹਨੂੰ ਜਲੀਲ ਕਰਨ ਦੀ ਕੋਸ਼ਿਸ਼ ਕਰਾਂ, ਪਰ ਉਹਦਾ ਇਹ ਮੁੱਦਾ ਕਾਮਯਾਬ ਨਹੀਂ ਹੋਇਆ, ਕਿਉਂਕਿ ਨੀਂਦ ਦੇ ਵਿੱਚ ਜਦੋਂ ਬੰਦਾ ਮਰਿਆ ਬਰਾਬਰ ਹੁੰਦਾ ਹੈ। ਪਰ ਉਹ ਦੂਸਰੇ ਦਿਨ ਫੇਰ ਜਦੋਂ ਗਈ, ਉਸਨੇ ਫੇਰ ਕੱਪੜੇ ਸ਼ਾਰਟ ਪਾਉਣੇ ਸ਼ੁਰੂ ਕਰ ਦਿੱਤੇ, ਜਿਹਨੂੰ ਆਪਾਂ ਸ਼ਾਰਟ ਕੱਪੜੇ ਕਹਿ ਦਿੰਦੇ, ਛੋਟੇ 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 ਕੱਪੜੇ ਪਹਿਨਣੇ ਘਰ ਦੇ ਵਿੱਚ ਤੇ ਸਹੁਰੇ ਦੇ ਸਾਹਮਣੇ ਫਿਰਨਾ ਤੁਰਨਾ। ਤੇ ਕਿਤੇ ਨਾ ਕਿਤੇ ਜਦੋਂ ਬੰਦਾ ਇਹੋ ਜਿਹੀਆਂ ਚੀਜ਼ਾਂ ਦੇਖਦਾ, ਇੰਪ੍ਰੈਸ ਹੋ ਜਾਂਦਾ।
ਫਿਰ ਉਸ ਨੂੰ ਆਪਦੇ ਸਹੁਰੇ ਨੂੰ ਆਪਦੇ ਚੱਕਰ ਦੇ ਲੈਣ ਦੇ ਵਿੱਚ ਉਹ ਇਹੋ ਇਹੋ ਜਿਹੀਆਂ ਹਰਕਤਾਂ ਕਰਨ ਲੱਗੀ ਕਿ ਉਹਨੇ ਆਪਣਾ ਸਹੁਰਾ ਆਪਦੇ ਜੋ ਅੰਡਰ ਦੇ ਵਿੱਚ ਕਰ ਲਿਆ, ਜਾਣੀ ਕਿ ਸਰੀਰਕ ਸੰਬੰਧ ਬਣਾਉਣ ਤੱਕ ਦੀ ਕੋਸ਼ਿਸ਼ ਹੋ ਗਈ। ਉਹ ਮੈਡੀਕਲ ਤੋਂ ਇਹੋ ਜਿਹੀਆਂ ਤਾਕਤ ਵਾਲੀਆਂ ਦਵਾਈਆਂ, ਇਹੋ ਜਿਹੀਆਂ ਸਰੀਰ ਸੰਬੰਧ ਬਣਾਉਣ ਵਾਲੀਆਂ, ਜ਼ਿਆਦਾਤਰ ਇਹੋ ਜਿਹੀਆਂ ਦਵਾਈਆਂ ਲਿਆਉਣ ਲੱਗੀ ਕਿ ਉਹ ਆਪਣੇ ਸਹੁਰੇ ਦੇ ਨਾਲ ਵੱਧ ਤੋਂ ਵੱਧ ਸਰੀਰਕ ਸੰਬੰਧ ਬਣਾਵੇ। ਉਸਨੇ ਕੀਤਾ ਵੀ ਐਵੇਂ। ਇਹ ਮੁੱਦਾ ਕੁਝ ਚਿਰ ਤੱਕ ਚੱਲਦਾ ਰਿਹਾ, ਦੋ ਮਹੀਨੇ, ਚਾਰ ਮਹੀਨੇ ਜਦੋਂ ਚੱਲੀ ਗਿਆ, ਫਿਰ ਉਹਦੇ ਇੱਕ ਮਨ ਦੇ ਵਿੱਚ ਲਾਲਚ ਬਹੁਤ ਵੱਡਾ ਆ ਗਿਆ। ਜਦੋਂ ਉਹਦਾ ਸਹੁਰਾ ਬਿਲਕੁਲ ਉਹਦੇ ਅੰਡਰ ਹੋ ਗਿਆ ਤੇ ਉਹਨੇ ਜਿਹੜੀਆਂ ਕੰਪਨੀਆਂ ਸੀ ਉਹ ਉਹਦੇ ਸਾਰੀਆਂ ਨਾਮ ਕਰਵਾ ਦਿੱਤੀਆਂ ਸੀ ਆਪਦੀ ਨੂੰਹ ਦੇ ਸੰਧਿਆ ਦੇ। ਪਰ ਜਦੋਂ ਉਹਦੇ ਨਾਮ ਕਰਵਾ ਦਿੱਤੀਆਂ, ਫਿਰ ਸੰਧਿਆ ਨੇ ਦੇਖਿਆ ਕਿ ਮੈਂ ਹੁਣ ਇਸ ਬੰਦੇ ਤੋਂ ਲੈਣਾ ਕੀ ਆ, ਰਕੇਸ਼ ਕੁਮਾਰ ਤੋਂ। ਫਿਰ ਉਸਨੇ ਆਪਣੀ ਚਾਲ ਖੇਡਣੀ ਸ਼ੁਰੂ ਕੀਤੀ ਰਕੇਸ਼ ਕੁਮਾਰ ਦੇ ਨਾਲ। ਫਿਰ ਉਸਨੇ ਬਹੁਤ ਜ਼ਿਆਦਾ ਘਟਨਾ ਮਾੜੀ ਕੀਤੀ, ਜਿਹੜੀ ਰਕੇਸ਼ ਕੁਮਾਰ ਨੂੰ ਉਸਨੇ ਰਾਤ ਨੂੰ ਸੌਣ ਲੱਗਿਆਂ ਰੋਟੀ ਤੋਂ ਬਾਅਦ ਉਸ ਨੂੰ ਕੁਝ ਪਾਣੀ ਦੇ ਵਿੱਚ ਘੋਲ ਕੇ ਪਿਆ ਦਿੱਤਾ, ਜਿਹਦੇ ਨਾਲ ਰਕੇਸ਼ ਕੁਮਾਰ ਦੀ ਮੌਤ ਹੋ ਗਈ ਤੇ ਉਹ ਸਵੇਰੇ ਨਹੀਂ ਉੱਠਿਆ। ਜਦੋਂ ਇਹ ਗੱਲ ਪ੍ਰਸ਼ਾਸਨ ਦੇ ਕੋਲ ਪਹੁੰਚੀ ਤਾਂ ਪ੍ਰਸ਼ਾਸਨ ਦੇ ਅਧਿਕਾਰੀ ਆਏ, ਉਹਨਾਂ ਨੇ ਉਸ ਨੂੰ ਦੇਖਿਆ, ਉਹਨਾਂ ਨੇ ਪੁੱਛ ਗਿੱਛ ਕੀਤੀ। ਉਸਨੇ ਸੰਧਿਆ ਨੇ ਇਹੀ ਕਿਹਾ ਕਿ ਰਾਤ ਨੂੰ ਇਹ ਰੋਟੀ ਪਾਣੀ ਸਭ ਕੁਝ ਖਾ ਕੇ ਪਏ ਆ, ਇਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ, ਜਾਂ ਅਟੈਕ ਹੋ ਗਿਆ ਜਾਂ ਕੋਈ ਬਹਾਨਾ ਲਗਾਇਆ। ਪਰ ਪ੍ਰਸ਼ਾਸਨ ਦੇ ਦਿਮਾਗ ਦੇ ਵਿੱਚ ਇੱਕ ਬਹੁਤ ਵੱਡੀ ਚੱਲ ਰਹੀ ਸੀ ਕਿ ਇਹ ਨਹੀਂ ਹੋ ਸਕਦਾ, ਕਿਉਂਕਿ ਐਡਾ ਵੱਡਾ ਬਿਜ਼ਨਸਮੈਨ ਬੰਦਾ ਸੀ ਤੇ ਉਹਨੂੰ ਬਹੁਤ ਲੋਕ ਜਾਣਦੇ ਸੀ। ਜਿਹੜੇ ਪ੍ਰਸ਼ਾਸਨ ਦੇ ਲੋਕ ਸੀ ਉਹ ਵੀ ਉਹਦੇ ਵਿੱਚੋਂ ਉਸ ਰਕੇਸ਼ ਕੁਮਾਰ ਨੂੰ ਜਾਣਦੇ ਸੀ। ਪਰ ਉਹਨਾਂ ਨੇ ਇੱਕ ਟੀਮ ਬੁਲਾਈ, ਲੇਡੀ ਕਾਂਸਟੇਬਲ ਪੁਲਿਸ ਜਿਹੜੀ ਹੁੰਦੀ ਆ, ਉਹਨਾਂ ਨੇ ਉਸ ਸੰਧਿਆ ਤੋਂ ਥੋੜੀ ਜਿਹੀ ਸਖਤੀ ਦੇ ਨਾਲ ਪੁੱਛਿਆ। ਜਦੋਂ ਚੌਂਕੀ ਜਾਂ ਥਾਣੇ 'ਚ ਲਿਜਾ ਕੇ ਥੋੜੀ ਜਿਹੀ ਸਖਤੀ ਵਧਾਈ ਤੇ ਫਿਰ ਉਹ ਸਭ ਕੁਝ ਮੰਨ ਗਈ ਕਿ ਮੈਂ ਇਹ ਸਿਰਫ ਇੱਕ ਲਾਲਚ ਦੇ ਵਿੱਚ ਆਣ ਕੇ ਇਹ ਕੁਝ ਕੀਤਾ ਹੈ ਤੇ ਮੈਂ ਇਹਦੇ ਨਾਲ ਸਰੀਰਕ ਸੰਬੰਧ ਬਣਾਉਣ ਵਾਸਤੇ ਦਵਾਈਆਂ ਵੀ ਦਿੰਦੀ ਰਹੀ ਤੇ ਮੈਨੂੰ ਲਾਲਚ ਹੋ ਗਿਆ ਸੀ ਕਿ ਇਹਦਾ ਅੱਗੇ ਪਿੱਛੇ ਕੋਈ ਨਹੀਂ ਹੈ, ਪਰ ਇਹ ਕੰਪਨੀ ਦਾ ਬਹੁਤ ਵੱਡਾ ਮਾਲਕ ਸੀ, ਪੈਸੇ ਵੀ ਬਹੁਤ ਆ।
ਪਰ ਉਸ ਤੋਂ ਬਾਅਦ ਜਦੋਂ ਉਹਨਾਂ ਨੇ, ਲੇਡੀ ਕਾਂਸਟੇਬਲ ਨੇ ਉਸ ਨੂੰ ਜ਼ਿਆਦੇ ਸਖਤੀ ਕੀਤੀ, ਸਭ ਕੁਝ ਮੰਨ ਗਈ, ਉਦੋਂ ਬਾਅਦ ਉਸ ਨੂੰ ਅਦਾਲਤ ਭੇਜਿਆ ਗਿਆ ਤੇ ਅਦਾਲਤ ਨੇ ਉਸ ਨੂੰ ਵੀਹ ਸਾਲ ਦੀ ਸਜ਼ਾ ਸੁਣਾ ਦਿੱਤੀ ਤੇ ਸੰਧਿਆ ਨੂੰ ਉਸੇ ਟਾਈਮ ਉਹਨਾਂ ਨੇ ਜੇਲ੍ਹ ਦੇ ਵਿੱਚ ਭੇਜ ਦਿੱਤਾ। ਉਸ ਰਕੇਸ਼ ਕੁਮਾਰ ਦਾ ਸੰਸਕਾਰ ਪ੍ਰਸ਼ਾਸਨ ਵੱਲੋਂ ਉਸ ਬਾਕੀ ਰਿਸ਼ਤੇਦਾਰ ਥੋੜੇ ਬਹੁਤ ਜਿਹੜੇ ਸੀਗੇ ਦੂਰ ਦੇ, ਉਹਨਾਂ ਦੇ ਦੇਖ ਰੇਖ ਵਿੱਚ ਕਰਕੇ ਤੇ ਉਹ ਕਾਰਵਾਈ ਅੱਗੇ ਪਾ ਦਿੱਤੀ। ਦੋਸਤੋ, ਇਸ ਕਹਾਣੀ ਤੋਂ ਇਹ ਸਾਬਤ ਹੁੰਦਾ ਕਿ ਲਾਲਚ ਬੁਰੀ ਬਲਾ ਏ। ਲਾਲਚ ਦੇ ਵਿੱਚ ਰਿਸ਼ਤੇ ਮਾਇਨਾ ਨਹੀਂ ਰਖਾਉਂਦੇ ਕਿ ਰਿਸ਼ਤੇ ਤੁਹਾਡੇ ਕੀ ਆ ਉਹਦੇ ਨਾਲ, ਪਰ ਜਦੋਂ ਬੰਦੇ ਦੇ ਮਨ ਦੇ ਵਿੱਚ ਲਾਲਚ ਆ ਜਾਂਦਾ, ਉਹ ਕਿਸੇ ਵੀ ਹੱਦ ਤੱਕ ਗਿਰਨ ਤੱਕ ਜਾਂਦਾ, ਉਸ ਸਭ ਰਿਸ਼ਤਿਆਂ ਨੂੰ ਭੁਲਾ ਦਿੱਤਾ ਜਾਂਦਾ ਹੈ। ਪੈਸਾ ਹਮੇਸ਼ਾ ਹੀ ਮਾੜੀ ਚੀਜ਼ ਹੈ, ਪਰ ਇਹ ਜ਼ਰੂਰੀ ਵੀ ਆ ਆਪਣੀ ਜੋ ਕੰਮ ਧੰਦਿਆਂ ਵਾਸਤੇ, ਚੱਲਦਾ ਵੀ ਇਹਦੇ ਨਾਲ, ਪਰ ਤੁਸੀਂ ਪੈਸੇ ਦੇ ਵਿੱਚ ਇੰਨੇ ਵੀ ਜ਼ਿਆਦੇ ਨਾ ਡੁੱਬ ਜਾਓ ਕਿ ਤੁਸੀਂ ਆਪਣੇ ਰਿਸ਼ਤੇ ਵੀ ਭੁੱਲ ਜਾਓ ਤੇ ਉਹ ਰਿਸ਼ਤੇ ਤੁਹਾਡੀਆਂ ਤੁਹਾਨੂੰ ਜੇਲ੍ਹ ਤੱਕ ਪਹੁੰਚਾਵੇ। ਇਹ ਚੰਗੀ ਨਹੀਂ ਹੈ ਗੱਲ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਕੇ ਜਾਇਓ ਕਿ ਤੁਸੀਂ ਵੀਡੀਓ ਨੂੰ ਦੇਖਦੇ ਕਿੱਥੇ ਹੋ। ਧੰਨਵਾਦ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।